ਹੈਲੋ।
ਹਾਂਜੀ ਦੀਦੀ, ਨਮਸਤੇ।
ਨਮਸਤੇ ਜੀ, ਕਿਵੇਂ ਵੀਰੇ?
ਵਧੀਆ ਦੀਦੀ, ਤੁਸੀਂ ਦੱਸੋ?
ਮੈਂ ਐਂ ਫੋਨ ਕਰਿਆ ਸੀ, ਮੈਂ ਕਿਹਾ ਨਾ ਤੁਸੀਂ ਆ ਜਾਓ, ਮੈਂ ਕਿਹਾ ਮੈਂ ਤੁਹਾਨੂੰ ਕੱਪੜੇ ਦਵਾ ਲਿਆਉਂਗੀ। ਫਿਰ ਮੈਂ ਨੰਦ ਨੂੰ ਵੀ ਮੈਨੂੰ ਸੂਟ ਦਵਾਉਣਾ ਪਊਗਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਤੈਨੂੰ ਤੇਰੇ ਪਸੰਦ ਦਾ ਸੂਟ ਦਵਾ ਲਿਆਉਂਗੀ।
ਨਾ ਫਿਰ ਦੀਦੀ ਆਪਾਂ ਜਾਵਾਂਗੇ ਤਾਂ ਹੈਗੇ, ਉਦੋਂ ਹੀ ਮੈਨੂੰ ਦਵਾ ਦਿਓ।
ਨਾ ਨਾ, ਤੂੰ ਤਾਂ ਹੁਣ ਮੇਰੀ ਭੈਣ ਹੈ, ਤੈਨੂੰ ਤਾਂ ਮੈਂ ਮਹਿੰਗਾ ਸੂਟ ਦਵਾਉਂਗੀ। ਉਹਨੂੰ ਜਿਹੋ ਜਿਹਾ ਸਰਿਆ ਮੈਥੋਂ ਚਾਰ ਪੰਜ ਸੌ ਵਾਲਾ ਦਵਾ ਦੇ। ਤੇ ਨਾਲੇ ਨਾ ਖੁਸ਼ੀ ਨੂੰ ਲਿਆਈ ਨਾਲ।
ਅੱਛਾ ਦੀਦੀ, ਖੁਸ਼ੀ ਤੋਂ ਕੀ ਕਰਾਉਣਾ ਹੈ?
ਖੁਸ਼ੀ ਮੇਰੀ ਭਾਣਜੀ ਹੈ, ਕੱਲੀ ਕੱਲੀ ਤਾਂ ਮੇਰੀ ਭਾਣਜੀ ਹੈ, ਉਹਨੂੰ ਵੀ ਇੱਕ ਸੂਟ ਦਵਾ ਦੂੰਗੀ।
ਚੱਲ ਦੀਦੀ, ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਫਿਰ ਤੈਨੂੰ ਤੇਰੇ ਨਣਦ ਦੇ ਜਵਾਕਾਂ ਦੇ ਵੀ ਦਵਾਉਣੇ ਪੈਣਗੇ।
ਉਹ ਤਾਂ ਕੋਈ ਨਹੀਂ, ਆਪਾਂ ਬਾਅਦ ਚ ਦੇਖਾਂਗੇ। ਕਿਹੜਾ ਤੁਸੀਂ ਦੋਨੇ ਜਾਣੀਆਂ ਆ ਜਾਓ, ਮੈਂ ਤੁਹਾਨੂੰ ਦਵਾ ਲਿਆਉਂਗੀ ਤੇਰੇ ਕੱਪੜਾ।
ਤੇ ਫਿਰ ਆਏ ਭਾਜੀ ਨਾ ਐਂ ਕਹਿਣ ਕਿਤੇ ਵੀ ਲੈ ਆਪਦੀ ਭੈਣ ਨੂੰ ਤਾਂ ਦਵਾ ਲਈ।
ਨਾ ਭਾਜੀ ਤਾਂ ਕੁਛ ਨਹੀਂ ਕਹਿੰਦੇ, ਉਹਨੂੰ ਕਿਹੜਾ ਮੈਂ ਦੱਸਣਾ, ਉਹਨੂੰ ਬੜਾ ਪਤਾ ਲੱਗਦਾ ਵੀ ਮੈਂ ਕਿਹਨੂੰ ਕੁਛ ਦਿੰਨੀ ਆ, ਕਿਹਨੂੰ ਲੈਂਦੀ ਹਾਂ।
ਅੱਛਾ ਠੀਕ ਹੈ, ਚਲੋ
ਇੰਨਾ ਨਹੀਂ, ਭਾਜੀ ਨੂੰ ਤਾਂ ਪਤਾ ਨਹੀਂ ਤੇਰੇ ਨੂੰ। ਤੇ ਤੂੰ
ਚੰਗਾ ਫਿਰ ਠੀਕ ਹੈ, ਮੈਂ ਆ ਜਾਂਦੀ ਹਾਂ, ਹੁਣੀ ਆ ਜਾਂ ਕਿ ਠਹਿਰ ਕੇ?
ਨਾ ਨਾ, ਹੁਣੀ ਆ ਜਾ, ਖੁਸ਼ੀ ਨੂੰ ਨਾਲ ਜ਼ਰੂਰ ਲਿਆਈ ਭੈਣ ਬਣ ਕੇ।
ਅੱਛਾ ਠੀਕ ਹੈ, ਚਲ ਮੈਂ ਆ ਜਾਂਦੀ ਹਾਂ ਦੀਦੀ।
ਆ ਜਾ। ਠੀਕ ਕੀ ਕਹਿੰਦੀ ਸੀ ਜਸ਼ਨ, ਜੇ ਕਹੇ ਤਾਂ ਤੂੰ ਮੈਂ ਜਵਾਕਾਂ ਨੂੰ ਭੇਜ ਦਿੰਦੀ ਹਾਂ, ਤੈਨੂੰ ਲੈ ਜਾਣਗੇ ਆ ਕੇ।
ਨਾ ਦੀਦੀ, ਐਵੇਂ ਬੱਚੇ ਕਿਹੜਾ ਘਰੇ ਹੋਣਗੇ ਕਿ ਹੈਗੇ ਨੇ?
ਨਾ ਕਰੇ ਮੈਂ ਫੋਨ ਕਰ ਦੂੰ ਵੀ ਤੇਰੀ ਮਾਸੀ ਨੂੰ ਲਿਆਓ, ਤਾਂ ਮਿੰਟ 'ਚ ਆ ਜਾਣਗੇ ਤੈਨੂੰ ਲੈਣ।
ਨਾ ਨਾ ਦੀਦੀ, ਰਹਿਣ ਦੋ, ਕਿੱਥੇ ਖੇਚਲਾ ਕਰਨਗੇ, ਮੈਂ ਆਪ ਹੀ ਆ ਜੂੰਗੀ।
ਨਾ ਖੇਚਲਾ ਕਾਹਦੀ ਹੈ ਜਸ਼ਨ, ਘਰੇ ਆਪਣੇ ਜਦੋਂ ਸਾਧਨ ਹੈਗੇ ਹੈਗੇ।
ਨਾ ਨਾ, ਕੋਈ ਨਾ, ਮੈਂ ਆ ਜੂੰਗੀ।
ਉਹ ਤਾਂ ਲੋਕਾਂ ਨੂੰ ਲਿਆਉਂਦੇ ਆ, ਤੂੰ ਤਾਂ ਫਿਰ ਵੀ ਮੇਰੀ ਭੈਣ।
ਖੁਸ਼ੀ ਪੁੱਤ, ਆਪਦਾ ਫੇਵਰੇਟ ਸੂਟ ਲੈ ਲਈ, ਠੀਕ ਹੈ?
ਹਾਂਜੀ।
ਭਾਵੇਂ ਕਿੰਨੀ ਮਹਿੰਗਾ ਹੋਵੇ।
ਠੀਕ ਠੀਕ ਹੈ ਅੰਮਾ।
ਮਾਸੀਆਂ ਤਾਂ ਪੁੱਤ ਮਾਵਾਂ ਵਰਗੀਆਂ ਹੁੰਦੀਆਂ ਨੇ, ਵਧੀਆ ਕੱਪੜੇ ਦਵਾਉਣਗੇ ਮਾਸੀ।
ਠੀਕ ਹੈ ਅੰਮਾ।
ਸੰਗੀ ਜੇ ਨਾ ਚੰਗਾ, ਜਿਹੜਾ ਮਰਜ਼ੀ ਲੈ ਲਈ। ਕਰਮਾਂ ਨਾਲ ਮਿਲਦੀਆਂ ਇਹੋ ਜਿਹੀਆਂ ਮਾਸੀਆਂ ਹਨਾ, ਵੀ ਕਹਿੰਦੇ ਵੀ ਕੁਛ ਮਰਜ਼ੀ ਲੈ ਲਿਓ।
ਹਾਂਜੀ।
ਚੱਲ ਵਧੀਆ, ਮੈਂ ਤਾਂ ਆਪ ਵਧੀਆ ਜਿਹਾ ਸੂਟ ਲਊਂਗੀ, ਮਹਿੰਗਾ ਜਿਹਾ। ਮੈਂ ਤਾਂ ਚਾਅ ਚੜਿਆ ਪਿਆ ਹੈ। ਮੈਂ ਕਿਹਾ ਮਾਸੀ ਵਧੀਆ ਸੂਟ ਦਵਾਉਣਗੇ।
ਉਹ ਟਿੱਕੀ ਆਨੀ ਆ।
ਦੀਦੀ ਨਮਸਤੇ।
ਨਮਸਤੇ ਜੀ।
ਮਾਸੀ ਨਮਸਤੇ।
ਨਮਸਤੇ। ਆ ਜਾ ਛੇਤੀ।
ਮੈਨੂੰ ਤਾਂ ਲੱਗਦਾ ਤੁਸੀਂ ਤਾਂ ਅੰਦਰ ਹੀ ਨਹੀਂ ਗਏ ਉਦੋਂ ਦੇ ਜਿਉਂ ਫੋਨ ਕਰਿਆ ਹਨਾ।
ਨਾ ਨਾ, ਮੈਂ ਤਾਂ ਇੱਥੇ ਉਦੋਂ ਦੀ ਦੇਖੀ ਆਨੀ ਆ, ਮੈਂ ਕਿਹਾ ਹਜੇ ਨਹੀਂ ਆਈ, ਹਜੇ ਨਹੀਂ ਆਈ, ਐਂ ਕਰੀ ਜਾਂਦੀ ਆ।
ਅੱਛਾ, ਦੀਦੀ ਆਹ ਗਲੀ ਦੇ ਕੁੱਤੇ ਨੇ ਇਹ ਆਪਣੇ ਘਰੇ ਰਹਿੰਦੇ ਆ।
ਇਹ ਤਾਂ ਆਈ ਆ ਬਈ, ਲੈ ਦੇਖੀ ਹੁਣ ਕਹਿੰਦੀ ਮੈਨੂੰ ਗੇਟ ਖੋਲ ਦੇ, ਆਹ ਖੜੀ ਦੇਖੋ।
ਹਾਂ, ਲੈ ਬਾਹਰ ਚ ਖੜੀ ਆ ਵੀ ਮੈਨੂੰ ਵੀ ਅੰਦਰ ਲੈ ਕੇ ਜਾਓ।
ਹਮ।
ਹੋਰ ਦੱਸੋ ਕੀ ਹਾਲ ਚਾਲ ਹੈ?
ਵਧੀਆ, ਬਹਿ ਜਾ ਜਸ਼ਨ।
ਹਾਂਜੀ ਦੀਦੀ, ਬੈਠੀ।
ਐਂ ਕਹਿੰਦੀ ਸੀਗੀ, ਮੈਂ ਕਿਹਾ ਵੀ ਠੰਡਾ ਬਣਾ ਲਿਆ, ਮੈਂ ਕਿ ਆਪਾਂ ਚੱਲਾਂਗੇ ਕੱਪੜੇ ਲੈਣ, ਵੀ ਉੱਥੇ ਹੀ ਖਾ ਪੀ ਆਵਾਂਗੇ।
ਹੂੰ ਖੁਸ਼ੀ, ਬਾਜ਼ਾਰ ਚ ਖਾਣ ਪੀਣ ਚੱਲੀਏ ਪੁੱਤ?
ਹਾਂਜੀ ਅੰਮਾ।
ਠੀਕ ਹੈ, ਚੱਲ ਖੁਸ਼ੀ ਨੂੰ ਵੀ ਚਾਅ ਚੜ ਗਿਆ ਵੀ ਵਧੀਆ ਬਾਜ਼ਾਰ ਚ ਖਾ ਕੇ ਆਵਾਂਗੇ। ਚੱਲ ਫੇਰ ਠੀਕ ਹੈ ਦੀਦੀ, ਫਿਰ ਆਪਾਂ ਐਂ ਕਰਦੇ ਹਾਂ, ਹਾਂ ਬਾਗੀ ਜਾਂਦੇ ਹਾਂ, ਨਾਲੇ ਫਿਰ ਅਸੀਂ ਮੁੜਨਾ ਵੀ ਹੈ।
ਹਾਂ ਚੱਲੀਏ, ਚਲੋ। ਹਾਂ, ਫਿਰ ਮੈਂ ਮੇਰੇ ਨਣਦ ਨੂੰ ਵੀ ਫੋਨ ਕਰੂੰਗੀ।
ਠੀਕ ਹੈ, ਹਾਂ ਚੱਲ ਫਿਰ ਤੁਸੀਂ ਪੈਸੇ ਤਾਂ ਚੱਕ ਲਿਓ।
ਹਾਂ।
ਹਾਂ।
ਕਿੰਨਾ ਚਾਅ ਚੜਿਆ ਦੇਖ ਲੈ ਹਨਾ ਮਾਸੀ ਨੂੰ, ਹਨਾ ਖੁਸ਼ੀ?
ਹਾਂਜੀ ਮੰਮਾ।
ਚੱਲ ਵਧੀਆ।
ਜਸ਼ਨ, ਆ ਜਾ ਚੱਲੀਏ, ਫੋਨ 'ਚ ਗੂਗਲ ਪੇ ਕਰ ਦਾਂਗੇ।
ਹਾਂਜੀ।
ਜੇ ਹੁਣ ਪਰਸ ਪੁਰਸ ਫਿਰ ਕੋਈ ਦੇਖ ਲੈਂਦਾ ਹਨਾ, ਅਗਲਾ ਕਹਿੰਦਾ ਭੈਣ ਨੂੰ ਪਤਾ ਨਹੀਂ ਕੀ ਕੁਛ ਪਾ ਕੇ ਲਿਆਊਗੀ। ਹਾਂ, ਆਪਣੇ ਫੋਨ 'ਚੋਂ ਆ ਜਾ।
ਅੱਛਾ, ਹਾਂ ਠੀਕ ਹੈ, ਚਲੋ ਗੂਗਲ ਪੇ ਕਰ ਦਾਂਗੇ।
ਜਿਹੜਾ ਤੈਨੂੰ ਪਸੰਦ ਆ ਗਿਆ ਉਹੀ ਲੈ ਲਈ ਚੰਗਾ, ਰੇਟ ਰੂਟ ਦਾ ਨਾ।
ਹਾਂ ਭੈਣੇ, ਵਧੀਆ ਦੁਕਾਨ ਤੇ ਲੈ ਕੇ ਜਾਈ,
ਹਾਂ, ਰੇਟ ਰੂਟ ਦਾ ਨਾ ਦੇਖੀ।
ਨਾਲੇ ਖਾਣ ਪੀਣ ਵੀ ਉਹਨਾਂ ਦੇ ਚੱਲਾਂਗੇ, ਵੀ ਵਧੀਆ ਸਾਫ ਸੁਥਰਾ ਜਿਹਾ ਹੋਵੇ।
ਹਾਂ,
ਠੀਕ ਹੈ, ਚਲੋ। ਕਹਿਣੀ ਹੈ, ਮੈਂ ਕਿਹਾ ਫਿਰ ਤੁਸੀਂ ਵੀ ਲਿਆਉਂਗੇ ਸੂਟ?
ਆਪਾਂ ਦੋਨੇ ਲੈ ਆਵਾਂਗੇ, ਇੱਕੋ ਜਿਹੇ ਲੈ ਆਵਾਂਗੇ, ਥੋੜੇ ਕਲਰ ਦਾ ਫਰਕ ਪਾ
ਹਾਂ। ਨਹੀਂ, ਇੱਕੋ ਜਿਹੇ ਨਾਲ ਤਾਂ ਤੇਰੀ ਨਣਦ ਨੂੰ ਨਹੀਂ ਪਤਾ ਲੱਗੂਗਾ।
ਹਾਂ, ਰੰਗ ਦਾ ਫਰਕ ਤਾਂ ਲੈ ਲਾਂਗੇ, ਉਹ ਇੱਕੋ ਜਿਹੇ ਲੈ ਆਵਾਂਗੇ, ਰੇਟ ਇੱਕੋ ਜਿਹੇ ਲੈ ਆਵਾਂਗੇ, ਉਹ ਫਰਕ ਨਾਲ ਲੈ ਲਾਂਗੇ।
ਹਾਂ ਫਿਰ। ਹਾਂ, ਉਹ ਮੈਨੂੰ ਅੱਡ ਦਾ ਦਵਾ ਦੇ, ਇੱਕੋ ਜਿਹਾ ਤੋਂ ਤਾਂ ਪਤਾ ਲੱਗ ਜਾਂਦਾ ਫਿਰ।
ਹਾਂ, ਨਾ ਅੱਡ ਦਾ ਦਵਾ।
ਹਾਂ, ਫਿਰ ਉਹਨੂੰ ਪਤਾ ਨਾ ਲੱਗੇ ਵੀ ਤੁਸੀਂ ਦਵਾਇਆਗਾ।
ਹਾਂ
ਤੁਹਾਨੂੰ ਪਤਾ ਅਗਲੇ ਦੇ ਮਨ 'ਚ ਹਰਖ ਤਾਂ ਹੁੰਦਾ ਹੀ ਹੈ।
ਜਸ਼ਨ,
ਹਾਂਜੀ ਦੀਦੀ।
ਜਲਦੀ ਜਲਦੀ ਖਾ ਲਾ, ਉਹਦੇ ਬਾਅਦ ਮੈਂ ਤੈਨੂੰ ਸੂਟ ਵੀ ਦਵਾ ਕੇ ਲਿਆਉਣੀ ਨਾ, ਫਿਰ ਆਪਾਂ ਸੂਟ ਲੈਣ ਵੀ ਚੱਲਾਂਗੇ।
ਗਰਮ ਬਾਹਲੀ, ਮੈਂ ਤਾਂ ਪਹਿਲੇ ਮੂੰਹ ਵਾਲਾ ਪੱਕਿਆ ਪਿਆ,
ਕਿਉਂ, ਮੂੰਹ ਕਾਹਦੇ ਨੂੰ ਪੱਕ ਗਿਆ?
ਪਤਾ ਨਹੀਂ ਦੀਦੀ ਕੀ ਹੋ ਗਿਆ। ਤੇ ਮੇਰੀ ਗੱਲ ਸੁਣੀ, ਇਸ ਤੋਂ ਬਾਅਦ ਆਪਾਂ ਸੂਟ ਲੈਣ ਚੱਲਾਂਗੇ।
ਹਾਂ, ਨਾਲੇ ਤੈਨੂੰ ਠੰਡਾ ਪੈ ਨੂੰ ਫਿਰ ਜੇ ਤੇਰਾ ਮੂੰਹ ਪੱਕਿਆ ਪਿਆ।
ਬਾਅਦ ਵੀ ਜੇ ਸੂਟ ਲੈ ਕੇ ਫਿਰ ਆਪਾਂ ਦੇਖ ਲਾਂਗੇ, ਜੇ ਮਾੜਾ ਮੋਟਾ ਬਾਜ਼ਾਰ ਚ ਘੁੰਮ ਫਿਰ ਕੇ ਆਉਣਾ ਹੋਇਆ।
ਘੁੰਮ ਫਿਰ ਆਵਾਂਗੇ।
ਪਾਰਕ ਚੱਲੇ ਆਵਾਂਗੇ, ਮਾਨਸਾ ਕਿੱਡਾ ਸੋਹਣਾ ਤਾਂ ਪਾਰਕ ਬਣਿਆ ਹੋਇਆ ਹਨਾ।
ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ, ਮੇਰੇ ਤਾਂ ਬਾਹਰ ਢਿੱਡ ਭਰ ਗਿਆ, ਮੈਂ ਤਾਂ ਹੁਣ ਜੂਸ ਪੀਂਦੀ
ਜੂਸ ਤਾਂ ਪੀਣਾ ਪਊਗਾ, ਹਜੇ ਤਾਂ ਆਪਾਂ ਬਾਜ਼ਾਰ ਚ ਤੁਰ ਫਿਰ ਕੇ ਆਵਾਂਗੇ।
ਨਹੀਂ। ਫਿਰ ਮੇਰਾ
ਉਹਦੇ ਨੂੰ ਤਾਂ ਹਾਜ਼ਮਾ ਆ ਜਾਊਗਾ।
ਬਾਹਲਾ ਜ਼ਿਆਦਾ ਖਾ ਲਿਆ ਵੀਰੇ, ਮੈਂ ਤਾਂ ਹੁਣ ਐਂ ਸੋਚਦੀ ਹਾਂ ਵੀ ਸ਼ਾਮ ਨੂੰ ਰੋਟੀ ਵੀ ਨਹੀਂ ਖਾਂਦੀ, ਪਤਾ ਖਾਣਾ ਕਿੰਨਾ ਔਖਾ ਹੈ।
ਚੱਲ ਜੂਸ ਪੀ ਲਈ, ਰੋਟੀ ਨਾ ਖਾਈ।
ਉਹ ਤਾਂ ਮੈਨੂੰ ਬਾਹਲਾ ਧੱਕਾ ਕਰਦੀ ਆ ਖਾਣ ਪੀਣ ਵਾਸਤੇ।
ਆ ਜਾਓ ਚੱਲੀਏ।
ਚਲੋ।
ਟੇਸਟੀ ਸੀ ਨਾ ਬਣਾਇਆ, ਬਹੁਤ ਵਧੀਆ।
ਹਾਂ, ਬਹੁਤ ਵਧੀਆ।
ਮੈਂ ਕਿਹਾ ਕਿੰਨਾ ਟਾਈਮ ਲੱਗ ਗਿਆ ਹਨਾ।
ਹੋਰ ਥੋੜੇ ਥੋੜੇ ਨਾਲ ਤੁਸੀਂ ਤਾਂ ਟਾਈਮ ਵੀ ਬਾਹਲਾ ਲਵਾ।
ਫਿਰ ਮੇਰੇ ਯਾਦ ਆ ਗਿਆ, ਮੈਂ ਕਿਹਾ ਕਾਨਾ ਜੀ ਦੀਆਂ ਡਰੈਸਾਂ ਵੀ ਲੈ ਚੱਲੀਏ।
ਹਾਂ ਦੀਦੀ, ਚੱਲ ਕਾਨਾਂ ਦੀਆਂ ਡਰੈਸਾਂ ਤਾਂ ਜ਼ਰੂਰੀ ਸੀ।
ਨੈਟ ਸੂਟ ਨਾ ਉਹਨਾਂ ਦੇ ਥੋੜੇ ਸੀਗੇ, ਫਿਰ ਮੈਂ ਕਿਹਾ ਚੱਲ ਪਾਈ ਜਾਂਦੇ ਆ।
ਹਾਂ ਨਾ ਵਧੀਆ ਕਰਿਆ, ਚੱਲ ਇਹ ਤਾਂ ਲਈਆਂ ਗਈਆਂ। ਤੇ ਚੱਲ ਹੁਣ ਫਟਾਫਟ ਸੂਟ ਲੈ ਲਈਏ, ਹਨੇਰਾ ਬਹੁਤ ਹੋ ਗਿਆ।
ਚਲੋ ਚੱਲ ਜਸ਼ਨ, ਫਿਰ ਤੈਨੂੰ ਸੂਟ ਦਵਾ ਦਾਂ ਜਲਦੀ।
ਆ ਜਾ ਫਿਰ ਜਲਦੀ, ਹਨੇਰਾ ਬਹੁਤ ਹੋ ਗਿਆ।
ਟ੍ਰੈਫਿਕ ਵਾਲੀ ਹੋ ਗਈ ਬਾਜ਼ਾਰ 'ਚ। ਜਸ਼ਨ ਨੂੰ ਲੈ ਦੇਖ ਫਿਰ ਹੁਣ ਕਿਹੜਾ ਸੂਟ ਪਸੰਦ ਆ।
ਦੀਦੀ ਮੇਰੀ ਗੱਲ ਸੁਣਿਓ, ਤੁਹਾਡਾ ਢਿੱਡ ਹੀ ਨੀ ਭਰਦਾ ਮੈਨੂੰ ਦੇ ਦੇ ਕੇ।
ਭੈਣਾਂ ਨੂੰ ਤਾਂ ਭਾਵੇਂ ਕਿੰਨਾ ਮਰਜ਼ੀ ਦੇਈ ਜਾ, ਛੋਟੀਆਂ ਭੈਣਾਂ ਧੀਆਂ ਵਰਗੀਆਂ ਹੁੰਦੀਆਂ ਨੇ।
ਨਹੀਂ, ਫਿਰ ਤੁਸੀਂ ਤਾਂ ਮੇਰੇ ਕੋਲੇ ਆਏ ਸਾਰੇ ਸੂਟ ਚੱਕ ਲਏ।
ਮੈਂ ਐਂ ਕਹਿੰਦੀ ਸੀ, ਜਿਹੜੇ ਤੈਨੂੰ ਮੈਂ ਉਦੋਂ ਆਪਾਂ ਲੈ ਕੇ ਆਈਆਂ ਸੀ ਪਹਿਲਾਂ, ਉਹ ਤਾਂ ਮਹਿੰਗੇ ਵਾਲਾ ਸੀਗਾ।
ਹਾਂ,
ਦੇਖਾਂ ਮਹਿੰਗੇ ਵਾਲਾ ਤਾਂ ਹੁਣ ਜਾਣ ਚ ਹੀ ਪਾਏਂਗੀ, ਮਾੜਾ ਮੋਟਾ ਬਾਜ਼ਾਰ ਜਾਂਦੀ ਪਾ ਲੇਂਗੀ। ਇਹ ਘਰੇ ਕੋਟਨ ਦੇ ਸੂਟ ਕਹਿੰਦੀ ਸੀ ਗਰਮੀ ਚ।
ਕਾਟਨ ਦੇ ਸੂਟ ਤਾਂ ਬਾਹਲੇ ਸੋਹਣੇ ਨਹੀਂ।
ਤੇ ਗੱਲ ਕਰਾਂ ਇਹ ਵੀ ਹੁਣ ਸਾਰੇ ਮੈਂ ਥੋੜੀ ਲੈ ਕੇ ਜਾਊਂ, ਤੇਰੀਆਂ ਆਂਢਣਾ ਗੁਆਂਢਣਾ ਕੀ ਕਹਿਣਗੀਆਂ?
ਮੰਨਣਾ ਗਵੰਡਣਾ ਮੇਰੀਆਂ ਕਿਹੜਾ ਦੇਖਦੀਆਂ ਜੇ ਭਈ ਆਹ ਦੇਖਣਾ ਆਹ ਦੇਖ ਲੈ, ਤੇਰੀ ਮਰਜ਼ੀ ਹੈ।
ਮੇਰੀ ਗੱਲ ਸੁਣੀ, ਪੱਚੀ ਸੌ ਦਾ ਤਾਂ ਤੁਸੀਂ ਮੈਨੂੰ ਪਹਿਲਾਂ ਦਵਾਤਾ, ਹਜੇ ਤੁਹਾਨੂੰ ਆਇਆ ਵੀ ਮੈਂ ਹੋਰ ਲੈ ਜਾ।
ਹੂੰ
ਭੈਣ ਬਣ ਕੇ ਤੇਰੇ ਕੰਮ ਆਉਣਗੇ ਤੇ ਆਪਦੇ ਸਾਂਭ ਕੇ ਰੱਖ ਦੇ, ਮੈਂ ਨਹੀਂ ਕੋਈ ਲੈ ਕੇ ਜਾਂਦੀ।
ਕੁਛ ਨਹੀਂ ਹੁੰਦਾ, ਨਾਲੇ ਮੇਰੇ ਨੰਦ ਵਾਸਤੇ ਦਵਾ ਦੇ ਮੈਨੂੰ ਇੱਕ ਸੂਟ। ਕਿਹੜਾ ਲਵਾਂ?
ਨੰਦ ਵਾਸਤੇ ਇਹਨਾਂ ਤੋਂ ਲੈ ਲਾ, ਆਹ ਸੋਹਣੇ ਨੇ, ਫਿਰ ਮਹਿੰਗੇ ਨੇ।
ਨਾ ਉਹ ਮਹਿੰਗੇ ਪਾਉਂਦੀ ਨਹੀਂ ਹੈਗੀ ਗੀ, ਉਹ ਤਾਂ ਨਾ ਕਾਟਨ ਦੀ ਪਾ ਕੇ ਖੁਸ਼ ਹੈ, ਉਹ ਬਾਹਲੇ ਮਹਿੰਗੇ ਪਾਉਂਦੀ।
ਹੂੰ ਫਿਰ ਭਾਈ ਆ ਵੀ ਬਾਹਲਾ ਸੋਹਣਾ ਲੱਗਿਆ ਮੈਨੂੰ ਤਾਂ, ਹੱਦ ਤੋਂ ਵੱਧ ਹੀ ਸੋਹਣਾ, ਤੇ ਆ ਵੀ ਸੋਹਣਾ ਲੱਗਿਆ ਮੈਨੂੰ।
ਹਾਂ ਤੇ ਇਹਨਾਂ ਚ ਹਾਂ ਵੀ ਆਈ ਹੈ ਨਾ, ਨਾਲੇ ਤਾਂ ਦੇਖਣ ਚ ਸੋਹਣਾ ਹੋਵੇ, ਨਾਲੇ ਰੇਟ ਰੇਟ ਵੀ ਠੀਕ ਹੋਵੇ। ਹੁਣ ਤੂੰ ਤਾਂ ਮੇਰੀ ਭੈਣ ਹੈ, ਐ ਸਮਝਿਆ ਕਰ ਗੱਲ।
ਭਾਈ ਐਂ ਨਾ ਕਰਿਆ ਕਰ ਦੀਦੀ, ਇੱਕ ਤਾਂ ਤੂੰ ਉਹਨੂੰ ਸੂਟ ਦੇਣਾ ਉਹਦੇ ਵੇਲੇ ਵੀ ਐਂ ਕਰਦੀ ਐ,
ਨਾ ਫਿਰ ਆਈ ਹੁੰਦਾ ਗਾ ਨੰਦਾਂ ਦਾ ਤਾਂ।
ਐਂ ਥੋੜੀ ਹੁੰਦਾ। ਫਿਰ ਆਹ ਸੋਹਣਾ ਵਿਚਾਰੀ ਦੇ ਚੱਲ ਮਾੜਾ ਜਿਹਾ ਕਾਟਨ ਦਾ ਪਾ ਤਾਂ ਸੋਹਣਾ ਲੱਗੂ, ਜਾਂ ਆਹ ਵੀ ਸੋਹਣਾ ਆਹ ਲੈ ਦੇ ਵਿਚਾਰੀ ਨੂੰ।
ਨਾ ਭਾਈ ਮੈਂ ਤਾਂ ਰੇਟ ਦੇਖੂੰਗੀ ਪਹਿਲਾਂ, ਹੁਣ ਆਈ ਨਹੀਂ ਪਤਾ ਇਹ ਘੱਟੋ ਘੱਟ ਪੰਜ ਛੇ ਸੌ ਦਾ ਤਾਂ ਹੋਊਗਾ ਹੀ, ਪੰਜ ਸੌ ਦਾ। ਇਹਨਾਂ ਚੋਂ ਦੱਸ ਦੇ ਭਈ ਮੈਨੂੰ ਤਾਂ ਆ ਤਾਂ ਮਹਿੰਗੇ ਨੇ, ਇੰਨੇ ਮਹਿੰਗੇ ਨਹੀਂ ਮੈਂ ਲੈ ਸਕਦੀ। ਹੱਥ ਮੇਰਾ ਨਾ ਹੱਥ ਵਾਲਾ ਤੰਗ ਹੈ ਜਸ਼ਨ, ਜੀ ਤਾਂ ਮੇਰਾ ਕਰਦਾ ਵੀ ਉਹਨੂੰ ਲੈ ਕੇ ਦੇਣਾ, ਕੋਈ ਨਹੀਂ ਇਸ ਘਰ ਦਿੱਤੀ ਹੈ ਗੱਲ ਕਰ, ਮੇਰਾ ਹੱਥ ਹੀ ਵਾਲਾ ਤੰਗ ਹੈ।
ਭਾਈ ਤੂੰ ਤਾਂ ਬਾਹਲਾ ਫਰਕ ਕਰਦੀ ਆਂ, ਮੇਰੇ ਤਾਂ ਮਨ ਜਿਹਾ ਦੁਖੀ ਹੁੰਦਾ। ਫਿਰ ਵੀਰੇ ਮੇਰੇ ਵੇਲੇ ਕਿਹੜਾ ਹੱਥ ਖੁੱਲ ਗਿਆ, ਤੇਰੇ ਵੇਲੇ ਵੀ ਤੰਗ ਹੀ ਹੈ।
ਕੋਈ ਨੀ ਕੋਈ ਨੀ, ਉਹ ਤਾਂ ਪੁੰਨ ਹੁੰਦਾ ਹੈ, ਭੈਣਾਂ ਨੂੰ ਦਿੱਤੇ ਵੇ ਤਾਂ।
ਆਹ ਦੇਖੀ ਆ ਵੀ ਬਾਹਲਾ ਸੋਹਣਾ
ਹਾਂ
ਹਨਾ, ਸੋਹਣਾ ਨਾਲੇ ਪ੍ਰਿੰਟ ਹੈ ਨਾ, ਕੋਈ ਸਿੱਪੀ ਸਾਰੇ ਦੇ ਕੋਈ ਬਾਹਲਾ ਵੀ ਉਹ ਨਹੀਂ ਹੁੰਦਾ, ਨਾਲੇ ਰੰਗ ਜਿੱਥੇ ਮਰਜ਼ੀ ਪਾ ਲਾ ਹਨਾ। ਆਏਂ ਜੇ ਨਾ ਕਰ ਭੈਣ ਬਣ ਕੇ ਲੈ ਦੇਣੀ ਵਿਚਾਰੀ ਨੂੰ ਚੱਜ ਦਾ, ਧੀਆਂ ਦਾ ਤਾਂ ਬਾਹਲਾ ਨਹੀਂ ਹੁੰਦਾ।
ਹਾਂ ਇੰਨਾ ਤਾਂ ਦੇਖ ਲੈ, ਮੈਂ ਕਿਹਾ ਆ ਵੀ ਕਿੰਨਾ ਸੋਹਣਾ ਦੇਖ, ਇੰਨਾ ਤਾਂ ਕਹਿੰਦੀ ਆ ਮੈਂ,
ਚਲ ਆ ਵੀ ਸੋਹਣਾ ਫਿਰ ਇਹ ਵੀ ਸਾਢੇ ਸੱਤ ਸੌ ਦਾ, ਇਹ ਲੈ ਦੇ।
ਐਦੂ ਘੱਟ ਵਾਲਾ ਨਹੀਂ ਹੈਗਾ। ਮੈਂ ਆਦੀ ਸੀ ਵੀ ਜੇ ਤਿੰਨ ਕੁ ਸੌ ਦਾ, ਸਾਢੇ ਕੁ ਤਿੰਨ ਸੌ ਦਾ ਮਿਲ ਜਾਂਦਾ, ਵੀ ਨਾਲ ਤਾਂ ਦੇਖਣ ਨੂੰ ਸੋਹਣਾ ਲੱਗਦਾ ਤੇ ਨਾਲੇ ਰੇਟ ਠੀਕ ਸੀ।
ਗੁੱਸਾ ਨਾ ਕਰੀ ਬਈ, ਐਂ ਤੈਨੂੰ ਐ ਲੱਗਦਾ ਵੀ ਭੈਣ ਨੂੰ ਤਾਂ ਮੈਂ ਦੇਣਾ ਸਾਰਾ ਕੁਛ, ਤੇ ਜਦੋਂ ਕੁੜੀ ਜਾ ਕੇ ਦਿਖਾਊਗੀ ਵੀ ਮੇਰੀ ਭਰਜਾਈ ਨੇ ਦਿੱਤਾ, ਫਿਰ ਤੇਰੀ ਸੋਭਾ ਵਾਲੀ ਹੋਊਗੀ।
ਕੁਛ ਨਹੀਂ ਹੁੰਦਾਗਾ, ਦਿਖਾਈ ਜਾਵੇ।
ਕੁਛ ਨਹੀਂ ਹੁੰਦਾ, ਮੈਂ ਤਾਂ ਤੈਨੂੰ ਮਾੜੀ ਮੱਤ ਦਿੰਦੀ ਨੀ ਵੀਰੇ, ਆਪਦੀ ਨਣਦ ਨੂੰ ਸੋਹਣਾ ਸੂਟ ਦੇ ਜਿੱਥੋਂ ਤੇਰੀ ਸੋਭਾ ਹੋਊਗੀ। ਉਹਦੇ ਸਹੁਰੇ ਕਹਿਣਗੇ ਵੀ ਇਹਦੀ ਭਰਜਾਈ ਨੇ ਦਿੱਤਾ, ਬਾਹਲਾ ਹੀ ਸੋਹਣਾ ਸੂਟ ਪਾਉਣ ਵਾਲਾ
ਫਿਰ ਆਹ ਪਾਉਣ ਵਾਲਾ ਹੀ ਹੈ ਚਾਰ ਸੌ ਦਾ, ਵਧੀਆ ਪਾਉਣ।
ਪਾਉਣ ਵਾਲਾ ਗਾ। ਆਹ ਦੇ ਦੇ ਦੋ ਸੂਟ ਉਹਨੂੰ ਵੀ ਵਿਚਾਰੀ ਨੂੰ, ਆਹ ਦੇ ਦੇ ਇੱਕ, ਆਹ ਦੇ ਦੇ। ਗਰਮੀ ਤੇ ਸਮਾ ਕੇ ਪਾ ਲੂਗੀ, ਕੁੜੀਆਂ ਦਾ ਪੁੰਨ ਹੁੰਦਾ ਹੈ। ਮਾਰੀ ਜਾਂਦੀ ਆ ਉਹਨੂੰ ਕੋਈ ਨਾ, ਭੈਣਾਂ ਨਾਲ ਤਾਂ ਊਂ ਪਿਆਰ ਹੁੰਦਾ ਤਾਂ ਕਰਕੇ ਕਰਦੀ ਐ ਤੂੰ।
ਭੈਣਾਂ ਦਾ ਫੁੱਲ ਨਹੀਂ ਹੁੰਦਾ, ਭੈਣਾਂ ਦਾ ਕੀ।
ਆਹ ਦੋ ਸੂਟ ਦੇ ਦੇ ਤੇਰੀ ਨਣਦ ਨੂੰ, ਚੁੱਪ ਕਰਕੇ, ਬੁਰਾ ਲੱਗਦਾ ਹੁੰਦਾ ਹੈ।
ਚੱਲ ਜੇ ਤੂੰ ਕਹਿ, ਚੱਲ ਕੋਈ ਨੀ ਫਿਰ ਜੇ ਤੂੰ ਕਹਿ ਦਿੰਦੀ ਹੈ ਭੈਣੇ ਆ,
ਨਾਲੇ ਆਏ ਆ, ਚੱਲ ਤੂੰ ਉਹ ਤੋਂ ਤਾਂ ਚਲਾਕੀਆਂ ਕਰ ਲੇਂਗੀ, ਰੱਬ ਤੋਂ ਤਾਂ ਨਹੀਂ ਕਰ ਸਕਦੀ।
ਇਹ ਤਾਂ ਤੇਰੀ ਗੱਲ ਸਹੀ ਆ ਰੱਬ ਦਾ।
ਹਾਂ ਆਏ ਨਾ ਕਿਸੇ ਦੀਆਂ ਚੰਗੀਆਂ ਗੱਲਾਂ ਚ ਆਇਆ ਕਰ, ਕਿਸੇ ਦੀ ਮਾੜੀ ਮੱਤ ਨਾ ਲਿਆ ਕਰ, ਕੁੜੀਆਂ ਨਾਲ ਹੀ ਸੋਭਾ ਹੁੰਦੀ ਹੈ।
ਠੀਕ ਹੈ ਜਸ਼ਨ।
ਦੀਦੀ ਮੈਂ ਐਂ ਕਹਿਣੀ ਆ, ਅਮਰੂਦ ਜੇ ਲੱਗਣ ਲੱਗੇ ਨੀ?
ਹਾਂ ਲੱਗਣਗੇ, ਆ ਦੇਖ ਛੋਟੇ ਛੋਟੇ ਤਾਂ ਲੱਗੇ ਪਏ ਨੇ।
ਨਹੀਂ ਮੈਂ ਕਿਹਾ ਖੁਸ਼ੀ ਕਰਕੇ ਖਾ ਲੈਂਦੇ ਹਨਾ, ਤੋੜ ਕੇ ਦੇ ਦਿੰਦੀ।
ਆ ਮੱਥਾ ਇਹ ਛੋਟੇ ਛੋਟੇ ਨਹੀਂ, ਨਹੀਂ ਤਾਂ ਤੋੜ ਕੇ ਜਾਂਦੀ। ਚੱਲ ਅਮਰੂਦਾਂ ਦੀ ਤਾਂ ਗੱਲ ਛੱਡ, ਮੈਂ ਤੈਨੂੰ ਇਹ ਆਦੀ ਸੀ, ਮੈਂ ਕਿ ਗੱਗੀ ਨੂੰ ਫੋਨ ਕਰ ਦਿੰਦੀ।
ਬਾਈ ਫਿਰ ਤੂੰ ਮੈਨੂੰ ਕਹੇਂਗੀ ਵੀ ਮੇਰੀ ਭੈਣ ਉਹਦੀ ਬਣ ਕੇ ਬਹਿ ਜਾਂਦੀ ਹੈ ਨੰਦ ਦੀ, ਤੇ ਤੂੰ ਤੇਰੇ ਨੰਦੋਈਏ ਨੂੰ ਤਾਂ ਕਿਹਾ ਨਹੀਂ, ਉਹ ਇਸ ਘਰ ਦਾ ਪ੍ਰਾਹੁਣਾ।
ਹਾਂ, ਮੈਂ ਭੈਣੇ ਕਰ ਦੂੰਗੀ ਭਾਈ, ਉਹਨਾਂ ਨੂੰ ਆਪ ਨੂੰ ਨੀ ਪਤਾ ਲੱਗਦਾ ਵੀ ਅਸੀਂ ਜਾਣਾ ਭਾਈ ਘਰੇ, ਉਹਨਾਂ ਦੇ ਪ੍ਰੋਗਰਾਮ ਹੈਗਾ।
ਤੁਸੀਂ ਫੋਨ ਕਰਿਆ ਸੀ ਆਪਦੇ ਨੰਦੋਈਏ
ਜਦੋਂ ਮੈਂ ਜਦੋਂ ਮੈਂ ਕਿਰਨਾ ਦੀਦੀ ਨੂੰ ਕਹਿਤਾ ਸੀ, ਉਹ ਕਿਹੜੇ ਮਗਰ ਰਹਿ ਗਿਆ, ਆਪੇ ਦੀਦੀ ਉਹਨੂੰ ਕਹਿ ਦੂਗੀ, ਆ ਜਾਊਗਾ।
ਨਾ? ਪ੍ਰਾਹੁਣਾ ਹੈ, ਤੁਸੀਂ ਕਿਰਨਾਂ ਨੂੰ ਕਹਿਤਾ, ਉਹਨੂੰ ਕੀ ਪਤਾ ਵੀ ਕਿਹਾ ਕਿ ਨਾ ਕਿਹਾ। ਕੋਲੋਂ ਪੇਕਿਆਂ ਦੀ ਬਾਹਲੀ ਠੁੱਕ ਬਣਾ ਦਿੰਦੀਆਂ ਹੁੰਦੀਆਂ। ਤੇ ਗੱਲ ਕਰੂੰ, ਉਹਦੇ ਕੋਲੇ ਤਾਂ ਇੱਕ ਵਾਰੀ ਵੀ ਫੋਨ ਨਹੀਂ ਗਿਆ।
ਉਹ ਕਿਰਨਾ ਦੀਦੀ ਨੇ ਵੀਰ ਜੀ ਨੂੰ ਕਿਹਾ ਹੀ ਹੋਣਾਗਾ।
ਨਾ ਦੀਦੀ, ਤੁਹਾਡਾ ਕੋਈ ਹੱਕ ਨਹੀਂ ਬਣਦਾ ਕਹਿਣ ਦਾ। ਕਿਰਨਾਂ ਤਾਂ ਕਹੂਗੀ ਵਿਚਾਰੀ, ਉਹਦੇ ਤਾਂ ਪੇਕੇ ਹੋ, ਉਹਦੀ ਤਾਂ ਬੇਇੱਜ਼ਤੀ ਹੋਊਗੀ ਜੇ ਨਾ ਕਿਹਾ। ਤੁਹਾਡਾ ਵੀ ਹੱਕ ਬਣਦਾ ਗਾ।
ਉਹਨਾਂ ਦਾ ਤਾਂ ਮੈਨੂੰ ਹੈ ਨਹੀਂ ਭੈਣੇ ਇੰਨਾ, ਆਉਣਾ ਹੋਇਆ ਆਜੂ, ਨਹੀਂ ਆਉਣਾ ਨਾ ਆਵੇ। ਮੈਨੂੰ ਤਾਂ ਆਪਦੇ ਭਣੋਈਏ ਦਾ, ਮੇਰਾ ਭਣੋਈਆ ਨਾ ਰੁੱਸ ਜੇ। ਜੇ ਮੇਰਾ ਭਣੋਈਆ ਰੁੱਸ ਗਿਆ, ਤੂੰ ਕਿਵੇਂ ਆਏਂਗੀ ਮੇਰੇ ਕੋਲੇ?
ਨਹੀਂ ਪ੍ਰਾਹੁਣਾ ਚਾਹੇ ਰੁੱਸ ਜੇ।
ਤੇਰੇ ਨਾਲ ਤਾਂ ਮੈਂ ਸਾਰੀ ਉਮਰ ਵਰਤਣਾ। ਪ੍ਰਾਹੁਣਾ ਰੁੱਸ ਜੂ ਤਾਂ ਰੁੱਸ ਜੇ ਭੈਣੇ, ਤੂੰ ਤਾਂ ਉਹਨਾਂ ਦੀ ਸਾਈਡ ਲਈ ਜਾਂਦੀ ਹੈ। ਬਿੰਦਕ ਵਿੱਚ ਉਹਨਾਂ ਨੂੰ ਕਹਿ ਦੂ, ਬਿੰਦਕ ਵਿੱਚ ਉਹਨਾਂ ਨੂੰ ਕਹਿ ਦੂ।
ਭੈਣੇ, ਮੈਨੂੰ ਤਾਂ ਕਹਿਣਾ ਪੈਂਦਾ ਅੜੀਏ, ਲੋਕ ਕੀ ਕਹਿਣਗੇ?
ਲੋਕ, ਮੈਂ ਤਾਂ ਭੈਣੇ ਲੋਕਾਂ ਦੀ ਦੇਖ ਪਰਵਾਹ ਨਹੀਂ ਕਰਦੀ, ਕੋਈ ਕੁਛ ਕਹੀ ਜਾਵੇ। ਮੈਂ ਤਾਂ ਆਪਦੀ ਮਰਜ਼ੀ ਕਰਦੀ ਆਂ, ਆਪਦੇ ਮਨ ਦੀ ਸੁਣਦੀ ਆਂ। ਮੇਰੇ ਤਾਂ ਜਿਹਨੂੰ ਜੀ ਕਰੂ ਮੈਂ ਸੱਦੂ, ਜਿਹਨੂੰ ਜੀ ਕਰੂ ਮੈਂ ਤਾਂ ਜਮਾ ਨਹੀਂ ਸੱਦਦੀ। ਬੋਤਲ ਚ ਪਾਣੀ ਤਾਂ ਮੈਂ ਫੇਰ ਹੀ ਪਾਉਂਗੀ, ਪਹਿਲਾਂ ਮੈਂ ਆਪਦੀ ਨਨਾਣ ਨੂੰ ਵੀ ਫੋਨ ਕਰਦਾ, ਫਿਰ ਐਂ ਕਹਿ ਦੂਗੀ ਵੀ ਦੱਸਿਆ ਹੀ ਨਹੀਂ ਹੈਗਾ। ਫੋਨ ਕਰਦੀ ਹਾਂ ਦੀਦੀ ਨੂੰ, ਇੱਥੇ ਬਹਿ ਕੇ ਕਰ ਦੰਦੀ ਆ। ਕਿ ਫੋਨ ਤਾਂ ਇੱਥੇ ਹੈਗਾ, ਕੋਲ ਹੀ ਪਿਆ ਸੀ, ਪਤਾ ਨਹੀਂ ਲੱਗਿਆ। ਕਰਦੀ ਹਾਂ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਹੈਲੋ, ਸਤਿ ਸ੍ਰੀ ਅਕਾਲ ਭਾਬੀ।
ਉਹ ਆਪਾਂ ਨਾ ਮੈਂ ਕਿਹਾ ਪਾਠ ਥੋੜੇ ਜਿਹੇ ਦਿਨਾਂ ਦਾ ਹੀ ਨਿਕਲਿਆ ਵੀਰੇ, ਚਾਰ ਪੰਜ ਦਿਨਾਂ ਦੀ ਨਿਕਲਿਆ।
ਅੱਛਾ,
ਮੈਂ ਕਿਹਾ ਮੈਂ ਫੋਨ ਕਰ ਦਿਆਂ, ਫਿਰ ਕਹਿ ਦੂਗੀ ਵੀ ਦੀਦੀ ਮੈਨੂੰ ਦੱਸਿਆ ਹੀ ਨਹੀਂ ਹੈਗਾ। ਤੇ ਤੁਸੀਂ ਜ਼ਰੂਰ ਆਇਓ ਚੰਗਾ।
ਆਉਂਗੀ ਭਾਬੀ।
ਤੇ ਜਵਾਕਾਂ ਨੂੰ ਫਿਰ ਲੈ ਆਈ ਬਈ, ਮੈਂ ਤਾਂ ਕਹਿੰਦੀ ਸੀ
ਕੋਈ ਨਾ ਭਾਬੀ, ਜੇ ਕਹੇਂਗੀ ਤਾਂ ਲੈ ਆਉਂਗੀ।
ਸਕੂਲ ਜਾਂਦੇ ਹੋਣੇ, ਛੁੱਟੀਆਂ ਨਹੀਂ ਹੋਣੀਆਂ।
ਸਕੂਲ ਤਾਂ ਜਾਂਦੇ ਨੇ, ਛੁੱਟੀਆਂ ਵੀ ਨਹੀਂ ਹੈਗੀਆਂ।
ਹਾਂ, ਫਿਰ ਜਦੋਂ ਕਾਹਨੂੰ ਜਵਾਕਾਂ ਦੀ ਪੜ੍ਹਾਈ ਖਰਾਬ ਕਰਨੀ ਹੈ, ਫਿਰ ਤੁਸੀਂ ਆ ਜਿਓ। ਪਹਿਲਾਂ ਫੋਨ ਦੀਦੀ ਮੈਂ ਤਾਂ ਫੋਨ ਨਹੀਂ ਕਰਿਆ, ਮੈਂ ਕਿਹਾ ਪਹਿਲਾਂ ਘਰ ਦੀ ਧੀ ਨੂੰ ਦੱਸ ਦਿਆਂ, ਤੇ ਆਪਦੀ ਭੈਣ ਨੂੰ ਵੀ ਨਹੀਂ ਦੱਸਿਆ ਹਜੇ ਤਾਂ ਮੈਂ।
ਲੈ ਭੈਣ ਨੂੰ ਤਾਂ ਜ਼ਰੂਰੀ ਸੀ, ਦੱਸ ਦਿੰਦੀ।
ਨਾ, ਪਹਿਲਾਂ ਘਰ ਦੀਆਂ ਧੀਆਂ ਜ਼ਰੂਰੀ ਹੁੰਦੀਆਂ, ਭੈਣ ਭੂਣ ਤਾਂ ਫੇਰ ਦੇਖੀ।
ਚੱਲ ਚੰਗਾ।
ਠੀਕ ਹੈ, ਲੈ ਕਰਤਾ ਫੋਨ। ਇਹਨਾਂ ਦੀਆਂ ਤਹਿਆਂ ਲਾ ਦਿੰਦੀ ਆ। ਆਏ ਕਿਸੇ ਦਾ ਘਰ ਐ ਨਹੀਂ ਪਤਾ ਕੌਣ ਆ ਜੇ ਭੈਣੇ, ਕੀ ਪਤਾ ਮੇਰੀ ਨਣਦ ਹੀ ਆ ਜੇ। ਫੋਨ ਤਾਂ ਕਰਿਆ, ਇਹਨੇ ਕੱਪੜਿਆਂ ਦੀਆਂ ਤਹਿਆਂ ਲਾ ਦਿੰਦੀ। ਹੈਲੋ,
ਹੈਲੋ ਭਾਬੀ, ਮੈਂ ਮਾਨਸਾ ਬੱਸ ਸਟੈਂਡ ਤੇ ਖੜੀ ਹਾਂ, ਤੁਸੀਂ ਮੈਨੂੰ ਲੈ ਜਾਓ ਇੱਥੇ, ਲਵ ਨੂੰ ਭੇਜ ਦਿਓ।
ਹਾਂਜੀ ਹਾਂਜੀ ਹਾਂ, ਭਾਈ ਘਰੇ ਤਾਂ ਹੈ ਨਹੀਂ ਲਵ, ਪਤਾ ਨਹੀਂ ਕਿੱਥੇ ਗਿਆ। ਚੱਲ ਮੈਂ ਫੋਨ ਕਰਕੇ ਦੇਖ ਲੈਣੀ ਆ, ਜੇ ਹੋਇਆ ਤਾਂ ਭੇਜ ਦੇ।
ਗਰਮੀ ਵਾਲੀ ਆ ਭਾਬੀ, ਤਾਂ ਕਰਕੇ ਕਰਤਾ ਮੈਂ ਫੋਨ।
ਨਾ ਚੱਲ ਕੋਈ ਨਹੀਂ, ਮੈਂ ਦੇਖਦੀ ਆ, ਲਵ ਘਰੇ ਨਹੀਂ, ਮੈਨੂੰ ਦੱਸ ਕੇ ਨਹੀਂ ਗਿਆ।
ਦੇਖ ਲਓ ਜੇ ਹੈਗਾ ਤਾਂ।
ਹਾਂ, ਮੈਂ ਫੋਨ ਕਰਕੇ ਦੇਖਦੀ ਆ, ਜੇ ਭਾਈ ਆ ਗਿਆ ਤਾਂ ਮੈਂ ਭੇਜ ਦੂੰ। ਹੈਲੋ,
ਹਾਂ ਭਾਬੀ।
ਲਵ ਤਾਂ ਬਈ ਘਰੇ ਨਹੀਂ ਹੈਗਾ ਕਿ ਮੈਂ ਫੋਨ ਲਾਇਆ ਸੀ, ਉਹਨੇ ਮੇਰਾ ਫੋਨ ਹੀ ਨਹੀਂ ਚੱਕਿਆ। ਇੱਥੋਂ ਕੋਈ ਸਾਧਨ ਮਿਲਦਾ ਉਹ ਤੇ ਆ ਜਾ ਚੜ ਕੇ, ਕੋਈ ਗਲੀ ਗੁਆਂਢ ਦਾ ਕਈ ਵਾਰੀ ਟੱਕਰ ਜਾਣਾ ਹੁੰਦਾ ਗਾ ਆਪਣੇ ਪਿੰਡ ਦਾ, ਉਹਦੇ ਨਾਲ ਚੜ ਕੇ ਆ ਜਾ।
ਚੰ- ਚੰਗਾ ਭਾਬੀ, ਮੈਂ ਆਟੋ ਲੈ ਕੇ ਆ ਜਾਂਦੀ ਹਾਂ ਭਾਬੀ।
ਹਾਂ ਚੰਗਾ, ਕੋਈ ਨਹੀਂ, ਆਟੋ ਲੈ ਕੇ ਆ ਜਾ ਭਾਈ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਠਾਕ, ਵਧੀਆ।
ਬੈਠੋ। ਮੈਂ ਕੰਮ ਦਾ ਨਿਬੇੜ ਕੇ ਹਟੀ ਸੀ ਕੱਪੜਿਆਂ ਦੀਆਂ ਤਹਿਆਂ ਲਾ ਕੇ, ਮੈਂ ਕਿਹਾ ਦੋ ਕੁ ਮਿੰਟ ਬਹਿ ਜਾ ਇੰਨੇ, ਚੱਲ ਤੁਸੀਂ ਆ ਗਏ।
ਹੈਂ,
ਹੂੰ ਮੈਂ ਡਿੱਕੀ ਜਾਂਦੀ ਸੀ, ਮੈਂ ਕਿਹਾ ਇਹ ਨਹੀਂ ਪਤਾ ਵੀ ਦੀਦੀ ਅੱਜ ਆਊਗੀ ਕਿ ਕੱਲ ਨੂੰ ਆਊਗੀ। ਚੱਲ ਵਧੀਆ ਪੂਰੀਆਂ ਮੈਂ ਡਿੱਕਾਂ ਹੀ ਦੇਖੇ, ਜਵਾਕ ਹੀ ਨਹੀਂ ਆਏ ਕੋਈ, ਲੈ ਕੇ ਨਹੀਂ ਆਈ?
ਹੋਈ ਜਾਂਦੀਆਂ ਨੇ ਤਿਆਰੀਆਂ? ਚੱਲ ਚੰਗਾ। ਜਵਾਕ ਤਾਂ ਫਿਰ ਮੈਂ ਲੈ ਕੇ ਨਹੀਂ ਆਈ ਸਵਾਲ ਜਵਾਕਾਂ ਦੀ।
ਤੇ ਸਕੂਲ ਗਏ ਹੋਣੇ ਫਿਰ ਹੈਂ?
ਹਾਂ, ਸਕੂਲ ਗਏ ਹੋਏ ਸੀਗੇ ਫਿਰ।
ਦੀਦੀ ਲੈ ਆਉਂਦੀ, ਉਹਨਾਂ ਦੇ ਨਾਨਕੇ ਸੀ, ਮਿਲ ਜਾਂਦੇ ਜਵਾਕ ਬਹਾਨੇ ਨਾਲ, ਊਂ ਕਿਹੜਾ ਉਹ ਰੋਜ਼ ਹੀ ਆਉਂਦੇ ਨੇ।
ਆ ਚੱਲ ਕੋਈ ਨਹੀਂ, ਫਿਰ ਉਦੋਂ ਫੋਨ ਕਰ ਦਾਂਗੇ ਆਪਾਂ, ਆ ਜਾਣਗੇ, ਉਦੋਂ ਪਾਪਾ ਲੈ ਆਉਣਗੇ।
ਚੱਲ ਠੀਕ ਹੈ, ਐਂ ਕਰ ਲਈ ਫਿਰ। ਹੋਰ ਨਾਨਕੇ ਐ, ਉਹ ਜਵਾਕ ਮਿਲ ਜਾਣਗੇ ਆ ਕੇ।
ਹੋਰ ਹਾਂ,
ਦੀ ਗੱਲ ਵੀ ਠੀਕ ਹੈ ਵੀ ਇੱਕ ਦਿਨ ਦੀ ਖਾਤਰ ਕਾਹਦੀ ਜਵਾਕਾਂ ਦੀ ਪੜ੍ਹਾਈ ਖਰਾਬ ਕਰਨੀ ਹੈ, ਰਾਹਾਂ 'ਚ ਲੈ ਕੇ ਤੁਰੇ ਫਿਰੋ।
ਫਿਰ ਤਾਂ ਹੀ ਨਹੀਂ ਮੈਂ ਲੈ ਕੇ ਆਈ
ਹਾਂ ਚੱਲ ਕੋਈ ਨਹੀਂ, ਤੇ ਹਾਂ ਚੱਲ ਕੋਈ ਨਹੀਂ, ਦੇਖ ਲਿਓ ਭਾਈ ਛੁੱਟੀਆਂ 'ਚ ਲੋਟ ਲੱਗਿਆ ਆ ਜਾਣਗੇ, ਜੇ ਠੀਕ ਲੱਗਿਆ ਜਵਾਕਾਂ ਦਾ।
ਵੀ। ਹੂੰ, ਹਾਂ,
ਅੱਜ ਕੱਲ੍ਹ ਨਾ ਨਾਨਕੀ ਘੱਟ ਹੀ ਜੀ ਲੱਗਦਾ ਹੈ, ਜਾਂਦੇ ਹੀ ਨਹੀਂ ਜਵਾਕ।
ਚੰਗਾ ਭਾਬੀ,
ਹਾਂ ਠੀਕ ਹੈ, ਤੇ ਚੰਗਾ ਮੈਂ ਪਾਣੀ ਲੈ ਆਵਾਂ ਫਿਰ।
ਲਿਆਓ।
ਕੰਮ ਜਾਂ ਨਿਬੇੜ ਲਾਂ, ਫਿਰ ਆਪਾਂ ਕੰਮ- ਕੱਪੜੇ ਦਵਾ ਲਿਆਉ ਤੈਨੂੰ, ਵਗ ਜਾਂਗੇ ਬਾਜ਼ਾਰ, ਮੰਡੀ ਜਾ ਆਵਾਂਗੇ।
ਚੱਲ ਭਾਬੀ, ਮੈਂ ਕਰਵਾ ਦਿੰਨੀ ਆ ਕੰਮ। ਕੀ ਰਹਿ ਗਿਆ?
ਹਾਂ ਬਸ ਆ ਚੱਲ।
ਲੈ ਲੈ ਮੈਂ ਠੀਕ ਆ ਤਾਂ ਲਾਤੀਆਂ, ਠੀਕ ਕਰਤੀਆਂ। ਭਾਬੀ ਨੂੰ ਹੋਰ ਪੁੱਛਦੀ ਆ ਵੀ ਕੀ ਕੰਮ ਕਰਨਾ ਭਾਬੀ।
ਨਾ ਨੇਰੀਆਂ ਦੇ ਨਾਲ ਬਾਹਲੇ ਕੂੜਾ ਖਿਲਰਦਾ, ਕੀ ਕਰਾਂਗੇ ਹੁਣ ਤਾਂ ਅੱਜ ਕੱਲ੍ਹ ਨੇਰੀਆਂ ਚੱਲਦੀਆਂ, ਉਹਦੀਆਂ ਦਰਖਤਾਂ ਦੇ ਪੱਤੇ ਵੀ ਲੱਭੀ ਜਾਂਦੇ ਨੇ।
ਭਾਬੀ, ਕੋਈ ਹੋਰ ਕੰਮ ਕਰਾਂ?
ਨਾ ਬਸ ਦੀਦੀ, ਆ ਤਾਂ ਹੁਣ ਮੈਂ ਝਾੜੂ ਲਾਇਆ ਸੀ, ਆ ਦਰਖਤਾਂ ਦਾ ਕਰਕੇ ਨਾ ਕੂੜਾ ਜਿਹਾ ਉਹਦੀ ਖਿਲਰ ਜਾਂਦਾ।
ਹੈਂ, ਹੋਰ ਉਹ ਪੱਤ ਚੜ੍ਹਦੀ ਹੋਈ ਪਈ ਹੈ ਨਾ, ਤਾਂ ਕਰਕੇ ਪੱਤਿਆਂ ਦੇ ਨਾਲ ਹੋ।
ਹਾਂ ਸਾਰਾ ਦਿਨ ਕੀ ਕਰੀਏ, ਬਸ ਆਪਣਾ ਕੰਮ ਤਾਂ ਨਿਬੜ ਗਿਆ।
ਹਾਂਜੀ,
ਮੈਂ ਤਾਂ ਹਜੇ ਤੱਕ ਆਪਦੀ ਭੈਣ ਨੂੰ ਵੀ ਨਹੀਂ ਦੱਸਿਆ, ਐ ਨਹੀਂ ਪਤਾ ਕੁਦਰਤ ਹੀ ਆ ਜੇ।
ਅੱਛਾ, ਉਹਨੂੰ ਦੱਸਣਾ ਸੀਗਾ ਫਿਰ, ਜਸ਼ਨ ਨੂੰ ਤਾਂ ਦੱਸ ਹੀ ਦਿੰਦੀ, ਛੋਟੀ ਹੈ, ਨਿਆਣੀ ਹੈ।
ਹਾਂ ਮੈਂ ਨਾ ਮੈਂ ਤਾਂ ਦੱਸਿਆ ਹੀ ਨਹੀਂ, ਮੈਂ ਕਿਹਾ ਚੱਲ ਕੋਈ ਨਹੀਂ।
ਨਾ ਦੱਸਣਾ ਚਾਹੀਦਾ ਭਾਈ, ਤੂੰ ਫੋਨ ਕਰ ਦੇ ਉਹਨੂੰ।
ਹਾਂ ਫੋਨ ਕਰਕੇ ਦੇਖਦੀ ਐ, ਨਹੀਂ ਪਤਾ ਕੁਦਰਤ ਹੀ ਆ ਵੀ ਜਾਂਦੀ ਹੈ ਕਈ ਵਾਰੀ ਉਹ।
ਨਾ ਤੂੰ ਫੋਨ ਤਾਂ ਕਰ।
ਮੈਂ ਕਰਦੀ ਹਾਂ ਫੋਨ, ਦੇਖਦੀ ਹਾਂ ਕਿੱਥੇ ਪਿਆ, ਕਰਕੇ ਭੁੱਲ ਜਾਂਦੀ ਹਾਂ ਫੋਨ।
ਹਾਂ, ਭੁੱਲ ਜਾਂਦੇ ਆ ਕਰਕੇ।
ਮੈਂ ਮੈਂ ਰੋਟੀ ਬਣਾ ਲਿਆਉਣੀ ਹੈ ਤੁਹਾਡੇ ਵਾਸਤੇ।
ਚੱਲ ਰਹਿਣ ਦੋ,
ਨਾ ਮੈਂ ਬਣਾ ਲਿਆਉਣੀ ਹੈ, ਕੋਈ ਨਹੀਂ ਕੋਈ ਨਹੀਂ ਕੋਈ ਨੀ।
ਖੇਚਲਾ ਕਿਉਂ ਕਰਦੇ ਹੋ ਤੁਸੀਂ? ਮੈਂ ਪੇਕੇ ਤੱਕ ਰੋਟੀ ਇੰਨੀ ਸਵਾਦ ਲੱਗਦੀ ਐ, ਕਹਿੰਦਾ ਅਚਾਰ ਨਾਲ ਹੀ ਦੇ ਦੇਣਾ, ਐਂ ਲੱਗਦਾ ਵੀ ਪਨੀਰ ਨਾਲ ਹੀ ਖਾਧੀ ਐ ਰੋਟੀ। ਤਾਂ ਮੈਂ ਖਾ ਲਈ ਤੇ ਮੈਂ ਭਾਂਡੇ ਧਰਿਆ ਵਾਂ।
ਦੀਦੀ, ਆਹ ਲੈ ਤੁਹਾਡਾ ਸੂਟ ਤੇ ਮੈਂ ਵਿੱਚ ਹੀ ਸ਼ਗਨ ਪਾਤਾ।
ਹਾਂ ਭਾਬੀ। ਅੱਛਾ ਭਾਬੀ। ਅੱਛਾ, ਠੀਕ ਹੈ ਭਾਬੀ, ਵਧੀਆ ਵਧੀਆ।
ਹਾਂ, ਫਿਰ ਮੈਂ ਕਹਿਣਾ ਮੈਂ ਭੁੱਲ ਭੱਲ ਨਾ ਜਾਵਾਂ, ਮੈਂ ਕਿਹਾ ਤੇ ਤੁਸੀਂ ਰਹਿਣਾ ਰਹੋ, ਮੈਂ ਤਾਂ ਕਹਿੰਦੀ ਸੀ ਰਹੋ ਤੁਸੀਂ।
ਹੂੰ। ਨਾ, ਮੈਂ ਹੁਣ ਤਾਂ ਜਾਊਂਗੀ ਭਾਬੀ, ਜਵਾ ਜਵਾਕਾਂ ਦੀ ਫਿਰ ਪੜ੍ਹਾਈ ਪੜੂਈ ਦਾ ਦੇਖਣਾ ਹੁੰਦਾ।
ਕਾਹਤੋਂ ਤੁਸੀਂ ਰਹਿੰਦੇ? ਦੋ ਦਿਨ ਲਾ ਜਾਣਾ ਦੀਦੀ, ਐਂ ਕੀ ਹੁੰਦਾਗਾ, ਕਿਹੜਾ ਰੋਜ਼ ਘਰੋਂ ਆਇਆ ਨਹੀਂ ਜਾਂਦਾ ਬਈ।
ਨਾ ਨਾ, ਹੁਣ ਤਾਂ ਮੈਂ ਜਾਊਂ, ਫੇਰ ਗੇੜਾ ਮਾਰ ਲੂੰਗੀ।
ਚੱਲ ਤੇਰੀ ਮਰਜ਼ੀ ਆ ਫਿਰ।
ਹਾਂ, ਨਾਲੇ ਹੁਣ ਤੁਸੀਂ ਵੀ ਥੱਕੇ ਹੋ ਹੁਣ ਤਾਂ।
ਹਾਂ, ਹੋਰ ਚੱਲ ਸੋਹਣਾ ਨਿਬੜ ਗਿਆ ਵਧੀਆ।
ਹਾਂ, ਬਾਹਲਾ ਹੀ ਵਧੀਆ ਅਖੰਡ ਪਾਠ ਦਾ ਨਿਬੜ ਗਿਆ।
ਹਾਂ ਹਾਂ, ਚੱਲ ਉੱਥੇ ਤੱਕ ਛੱਡੇ ਆਉਂਗੀ।
ਚੰਗਾ ਭਾਬੀ, ਚੰਗਾ।
ਦੀਦੀ, ਆ ਕੀ ਕਰੀ ਜਾਂਦੀ ਇੱਥੇ, ਕਿਉਂ ਮੱਥਾ ਮਾਰਿਆ?
ਹਾਂ ਵੀਰੇ, ਇਹ ਮੈਂ ਕਿਹਾ ਲੱਕੜਾਂ ਦੀਆਂ ਬਾਲਣ ਦੇ ਕੰਮ ਆ ਜਾਣਗੀਆਂ, ਪਾਣੀ ਪੂਣੀ ਤੱਤਾ ਹੋ ਜਾਊਗਾ।
ਨਾਲੇ ਤੁਸੀਂ ਸਿਲੰਡਰ ਵਰਤਦੇ ਹੋ, ਕਿਉਂ ਲਾਲਚ ਕਰਦੀ ਹੁੰਦੀ ਐ? ਇਹ ਤੋਂ ਕੀ ਕਰਾਉਣਾ ਹੈ?
ਕੁਛ ਨਹੀਂ ਹੁੰਦਾ ਸਿਲੰਡਰ, ਚੱਲ ਚੰਗਾ। ਤੇ ਹਾਂ, ਕੀ ਕਹਿੰਦੇ ਸੀ ਤੁਸੀਂ?
ਮੈਂ ਕਹਿੰਦੀ ਸੀ, ਮੈਂ ਕਿਹਾ ਵੀ ਗਈ ਤੁਹਾਡੀ ਨੰਦ?
ਹਾਂ ਗਏ।
ਮੈਂ ਵੀ ਵਗ ਜਾਂ ਫਿਰ, ਮੈਨੂੰ ਵੀ ਘਰੋਂ ਫੋਨ ਆਈ ਜਾਂਦੇ ਆ।
ਤੂੰ ਕਮਲੀ ਹੋਈ ਐ? ਨਾਲੇ ਤਾਂ ਤੈਨੂੰ ਮੈਂ ਸਬਜ਼ੀ ਪਾ ਕੇ ਦੇਊ, ਨਾਲੇ ਖੀਰ ਪਾ ਕੇ ਦੇਊ, ਨਾਲੇ ਜਿਹੜੀ ਆਪਾਂ ਅੱਡ ਮਠਿਆਈ ਦੇ ਡੱਬੇ ਲਿਆ ਕੇ ਰੱਖੇ ਸੀ ਤੂੰ ਜਵਾਕਾਂ ਵਾਸਤੇ, ਉਹ ਲੈ ਜੀ।
ਹੂੰ।
ਉਹ ਤਾਂ ਹੁਣ ਵਗ ਗਈ।
ਨਹੀਂ, ਫਿਰ ਉਹਨੂੰ ਤਾਂ ਕੁਛ ਵੀ ਨਹੀਂ ਪਾਇਆ?
ਨਾ, ਉਹਨੂੰ ਮੈਂ ਕੀ ਪਾਉਣਾ ਸੀਗਾ, ਉਹ ਗਾਹਾਂ ਮੇਰੀ ਨਣਦ, ਤੂੰ ਮੇਰੀ ਭੈਣ, ਫਰਕ ਤਾਂ ਦੇਖ ਕਿੰਨਾ।
ਆਏ ਨਹੀਂ ਹੁੰਦਾ ਦੀਦੀ, ਗੁੱਸਾ ਨਾ ਕਰਿਓ। ਦੇਖ ਚੱਲ ਉਹਨੂੰ ਵੀ ਭੋਰਾ ਚੀਜ਼ ਪਾ ਦਿੰਦੇ, ਫੇਰ ਕੀ ਹੁੰਦਾ ਸੀ?
ਨਾ ਨਾ ਭਾਈ, ਉਹ ਫਿਰ ਹੁਣ ਕਿੱਥੇ ਜਾਂਦੀ ਜਾਂਦੀ ਖਰਾਬ ਹੋ ਜੂਗੀ। ਜਸ਼ਨ ਪਾ ਤਾਂ ਮੈਂ ਦਿੰਦੀ, ਐਵੇਂ ਸਬਜ਼ੀ ਖੱਟੀ ਹੋ ਜੂਗੀ।
ਤੇ ਜੇ ਕਿਸੇ ਨੂੰ ਪਤਾ ਲੱਗ ਗਿਆ, ਬੁਰਾ ਨਹੀਂ ਲੱਗੂਗਾ? ਅਗਲਾ ਕਹੇ ਭੈਣ ਨੂੰ ਤਾਂ ਭਰ ਭਰ ਤੋਰਦੀ ਹੈ ਤੇ ਨਣਦ ਨੂੰ ਖਾਲੀ ਭੇਜਤਾ।
ਪੂਰਾ ਕਾਹਦਾ ਕੋਈ ਨੀ, ਪਤਾ ਲੱਗ ਜੂ ਤਾਂ ਲੱਗ ਜਾਏ, ਕਿਹੜਾ ਮੈਨੂੰ ਕਿਸੇ ਦਾ ਡਰ ਮਾਰਿਆ। ਭੈਣ ਹੈ ਮੇਰੀ, ਭੈਣਾਂ ਨੂੰ ਤਾਂ ਸੌ ਸੌ ਕੁਛ ਦਿੰਦੀਆਂ ਹੁੰਦੀਆਂ ਭੈਣਾਂ। ਤੇ ਆ ਜਾ ਫਿਰ।
ਚੱਲ ਐਂ ਕਰ, ਫਿਰ ਪਾ ਕੇ ਦੇ ਆ ਜਾ। ਚੱਲ
ਤੇ ਨਾਲੇ ਤਾਂ ਤੂੰ ਖੁਸ਼ੀ ਦੇ ਕੱਪੜੇ ਲੈ ਜੀ ਚੱਕ ਕੇ, ਇੱਕ ਤਾਂ ਸੂਟ ਆਪਾਂ ਲਈ ਆਈਆਂ ਸੀ, ਇੱਕ ਸੂਟ ਮੈਂ ਹੋਰ ਬਥੇਰਾ ਲੀੜਾ ਖਾਨਾ ਆਇਆ ਗਾ, ਇੰਨੇ ਕੱਪੜੇ ਆਏ ਨੇ, ਉਹਨਾਂ ਚੋਂ ਲੈ ਜੀ ਜਿਹੜਾ ਤੇਰੇ ਪਸੰਦ ਹੋਇਆ।
ਆਏ ਨਹੀਂ ਪਤਾ ਤੁਹਾਡੀ ਕੋਈ ਗੁਆਂਢਣ ਆ ਕੇ ਬਹਿ ਜੇ। ਹੂੰ ਹੂੰ ਹੂੰ
ਘਰੇ ਸਮਾ ਕੇ ਪਾ ਲੂਗੀ ਖੁਸ਼ੀ, ਨਾਲੇ ਤੂੰ ਪਾ ਲਈ, ਨਾਲੇ ਤੈਨੂੰ ਜਿਹੜੀ ਚੀਜ਼ ਦੀ ਲੋੜ ਹੈ ਉਹ ਲੈ ਜੀ ਹੁਣ।
ਚੰਗਾ, ਠੀਕ ਹੈ। ਚੰਗਾ ਫਿਰ ਇੰਨੇ ਕੋਈ ਗੁਆਂਢਣ ਆ ਕੇ ਬਹਿ ਜੂ ਤੇ ਮੈਨੂੰ ਹੁਣੀ ਪਾ ਕੇ ਦੇ ਦੇ ਸਾਰਾ ਸਮਾਨ।
ਆ ਜਾ ਪਾ।
ਚੱਲ ਨੂੰ ਐਂ ਕਹਿੰਦੀ ਸੀ, ਮੈਂ ਕਿਹਾ ਹਜ਼ਾਰ ਹਜ਼ਾਰ ਰੁਪਇਆ ਸਾਨੂੰ ਬਾਹਲਾ ਨਹੀਂ ਦਿੱਤਾ।
ਕੋਈ ਨੀ, ਮੈਂ ਤੇ ਇੱਥੋਂ ਵੱਡੀ ਹੈਗੀ, ਜਦੋਂ ਮੈਨੂੰ ਦਿੰਦੀ ਨੂੰ ਦੁੱਖ ਨਹੀਂ, ਤੈਨੂੰ ਲਿਜਾਂਦੀ ਨੂੰ ਕਾਹਦਾ ਦੁੱਖ ਹੈ? ਤੂੰ ਲੈ ਜਾ ਲੈ ਜਾ, ਕੁਛ ਨਹੀਂ ਹੁੰਦਾ।
ਮੈਨੂੰ ਦੁੱਖ ਆਏ ਆਉਂਦਾ ਹੈ ਵੀ ਨਾਲੇ ਤਾਂ ਦੇਖ ਪਹਿਲਾਂ ਸੂਟ ਦਵਾਇਆ ਹਨਾ, ਉਹ ਆਇਆ।
ਫੇਰ ਕੀ ਹੋ ਗਿਆ, ਉਹ ਕਿਹੜਾ ਕਿਸੇ ਨੂੰ ਪਤਾ ਹੈ।
ਪਤਾ ਤਾਂ ਮੇਰੇ ਮਨ ਨੂੰ ਤਾਂ ਪਤਾ ਹੈ ਨਾ, ਉਹ ਰੱਬ ਤੋਂ ਓਹਲਾ ਰਹੇ ਨਾ ਮੈਥੋਂ ਓਹਲਾ ਹਨਾ, ਮੈਨੂੰ ਦਵਾਇਆ ਹੈ।
ਹਾਂ, ਉਹ ਤਾਂ ਹਾਂ,
ਮੈਂ ਲੈ ਕੇ ਜਾਂਦੀ ਹਾਂ ਤੇਰੇ ਘਰੋਂ, ਪਰ ਆਏ ਆ ਵੀ ਦੀਦੀ ਤੁਸੀਂ ਸੋਨੂੰ ਤਾਂ ਆਇਆ ਕਿਸੇ ਨੂੰ ਨਹੀਂ ਪਤਾ, ਰੱਬ ਤੋਂ ਤਾਂ ਕੁਛ ਨਹੀਂ ਲੁਕਦਾ।
ਕੁਛ ਨਹੀਂ ਹੁੰਦਾ, ਰੱਬ ਕਿਹੜਾ ਦੇਖਦਾ, ਐਂ ਜੀ ਨਾ ਤੂੰ ਮਨ ਚ ਵਹਿਮ ਕਰੀ।
ਹੁੰਦਾ ਕਿਉਂ ਨਹੀਂ? ਨਹੀਂ ਤੁਸੀਂ ਐਂ ਵੀ ਨਾ ਕਹੋ ਵੀ ਮੈਨੂੰ ਤੁਹਾਡੀ ਨਣਦ ਮੈਨੂੰ ਕੋਈ ਜ਼ਿਆਦਾ ਨੇੜੇ ਨਹੀਂ, ਆਪਦਾ ਭੈਣ ਭਾਈ ਨੇੜੇ ਹੁੰਦਾ। ਉਹਨੂੰ ਤਾਂ ਦੀਦੀ ਤੁਸੀਂ ਇੱਕ ਸੂਟ ਦਵਾਤਾ ਹੈ ਚਾਰ ਪੰਜ ਸੌ ਰੁਪਏ ਦਾ।
ਫਿਰ ਜਸ਼ਨ ਜਿਹੋ ਜਿਹਾ ਹੱਕ ਸੀ, ਦੇਖ ਲੈ ਸੋਹਣਾ ਸੂਟ ਉਹਦੇ ਪਸੰਦ ਦਾ ਦਵਾ ਲਈ, ਉਹੋ ਜਿਹਾ ਮੈਂ ਦੇਤਾ।
ਤੇ ਧੀਆਂ ਦਾ ਤਾਂ ਬਾਹਲਾ ਹੱਕ ਹੁੰਦਾ ਵੀਰੇ, ਉਹ ਧੀਆਂ ਤਾਂ ਕਿਹੜਾ ਮੰਗ ਕੇ ਲਿਜਾਂਦੀਆਂ ਵਿਚਾਰੀਆਂ ਵੀ। ਪਰ ਆਏ ਆ ਤੁਸੀਂ ਮੈਨੂੰ ਤਾਂ ਸੌ ਕੁਛ ਦਵਾਤਾ ਜਿਵੇਂ ਵਿਆਹ ਰੱਖਿਆ ਹੁੰਦਾ, ਐ ਬੈਗ ਭਰ ਭਰ ਕੇ ਤੋਰਦੇ ਹੋ।
ਕੋਈ ਨੀ ਕੋਈ ਨੀ।
ਤੇ ਪਰ ਉਹਦੇ ਵੇਲੇ ਤੁਸੀਂ ਐ ਤੋਰਤਾ, ਮੈਨੂੰ ਤਾਂ ਭਾਈ ਦੁੱਖ ਆਇਆ।
ਐਂ ਕਹਿੰਦੀ ਆ ਲਵ ਨੂੰ ਫੋਨ ਕਰਾਂ, ਤੈਨੂੰ ਛੱਡ ਆਊਗਾ।
ਨਾ ਨਾ, ਤੇਰੀ ਨਣਦ ਵੇਲੇ ਤਾਂ ਤੂੰ ਅੱਧੇ ਤੋਰਿਆ ਨਾਨੀ ਮੁੰਡਾ, ਉਹ ਮੈਨੂੰ ਦੱਸਦੀ ਸੀ ਗਿਆ ਹੋਇਆ ਸੀ, ਉਹ ਤੁਹਾਡੇ ਤੇ ਖੜੀ ਰਹੀ।
ਉਹ ਤਾਂ ਗਿਆ ਹੋਇਆ ਸੀ, ਘਰੇ ਨਹੀਂ ਸੀ ਉਹ ਤਾਂ ਭੈਣੇ। ਤੇਰੇ ਕੋਲੇ ਕੀ ਲੁਕੋਇਆ, ਹੱਥ ਵਾਲਾ ਤੰਗੇ, ਮੋਟਰਸਾਈਕਲ 'ਚ ਤੇਲ ਨਹੀਂ ਸੀ।
ਤੇ ਮੇਰੇ ਵੇਲੇ ਕਿੱਥੋਂ ਆ ਜਾਂਦਾ ਤੇਲ?
ਕੋਈ ਨੀ, ਉਹ ਪਵਾਲ ਕਿਸੇ ਤੋਂ ਫੜ ਲਿਆਉਂਗੀ ਮੈਂ, ਫੇਰ ਕੀ ਹੋ ਜਾਊਗਾ? ਪੰਜਾਹ ਰੁਪਏ ਫੜ ਕੇ ਮੇਰੀ ਸਹੇਲੀ ਤੋਂ ਕਿਸੇ ਤੋਂ ਤੇਲ ਪਵਾ।
ਹੂੰ ਜੇ ਹੱਥ ਤੰਗ ਹੈ ਦੀਦੀ ਫਿਰ ਮੇਰੇ ਤੇ ਇੰਨਾ ਕਾਹਤੋਂ ਖਰਚਾ ਕਰਦੀ ਆ?
ਕੋਈ ਨੀ ਕੋਈ ਨੀ, ਪੁੰਨ ਹੈ ਛੋਟੀ ਭੈਣ ਨੂੰ ਦਿੱਤਾ ਤਾਂ।
ਹਾਂ ਖੁਸ਼ੀ ਫਟਾਫਟ ਪੁੱਤ, ਪਾਪਾ ਨੂੰ ਫੋਨ ਕਰ ਦਾਂਗੇ, ਮੂਹਰੋਂ ਲੈ ਜਾਣਗੇ ਆਪਾਂ ਨੂੰ।
ਆ ਲੈ ਫੇਰ ਆ ਜੀ ਚੰਗਾ, ਗੇੜਾ ਮਾਰ ਲਈ ਚੰਗਾ।
ਲਿਆਓ ਦੀਦੀ। ਨਾ ਨਾ ਕੋਈ ਨਾ, ਠੀਕ ਹੈ।
ਹਾਂ ਚੰਗਾ ਖੁਸ਼ੀ, ਫੇਰ ਆ ਜੀ ਪੁੱਤ। ਠੀਕ ਹੈ ਪੁੱਤ, ਚੰਗਾ
ਖੁਸ਼ੀ ਆ ਡੋਲ ਸਬਜ਼ੀ ਵਾਲੀ ਤੂੰ ਫੜ ਲੈ ਪੁੱਤ, ਬਸ ਇੱਥੋਂ ਸਾਨੂੰ ਲੈ ਜਾਣਗੇ ਮੂਹਰੋਂ।
ਚੰਗਾ ਠੀਕ ਹੈ, ਫੋਨ ਕਰ ਦੇ।
ਠੀਕ ਹੈ, ਚੰਗਾ ਦੀਦੀ, ਠੀਕ ਹੈ।
ਚੰਗਾ ਆ ਜੀ ਭੈਣ ਬਣ ਕੇ ਚੰਗਾ, ਫੋਨ ਕਰਦੀ ਮੈਨੂੰ ਫੋਨ।
ਨਾ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ। ਹੈ ਖੁਸ਼ੀ, ਦੇਖ ਲੈ ਮਾਸੀ ਆਪਾਂ ਨੂੰ ਕਿੰਨਾ ਕੁਛ ਦਿੰਦੀ ਹੈ, ਹਨਾ ਪੁੱਤ?
ਹਾਂਜੀ ਅੰਮਾ। ਹਾਂਜੀ।